ਸੰਗਤ ਜੀ, ਅੱਜ ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਸ਼ੁਰੂ ਕਰਨ ਜਾ ਰਹੇ ਹਾਂ ਤੇ ਇਹ ਪਾਠ ਹਰੇਕ ਸੰਗਤਾਂ ਘਰਾਂ ਦੇ ਵਿੱਚ ਕਰਦੀਆਂ, ਸੰਥਿਆ ਨਾ ਕੀਤੀ ਹੋਣ ਕਰਕੇ ਗਲਤ ਉਚਾਰਨ ਕਰ ਜਾਂਦੀਆਂ। ਇਸ ਦਾ ਆਪਾਂ ਸ਼ੁੱਧ ਉਚਾਰਨ ਸਿੱਖਣਾ ਹੈ ਇੱਕ ਇੱਕ ਅਸ਼ਟਪਦੀ ਕਰਕੇ। ਗੌੜੀ ਸੁਖਮਨੀ ਮਹੱਲਾ ਪੰਜਵਾ। ਮਨੀ ਨੰਨੇ ਦੇ ਨਾਲ ਪੜ੍ਹਨਾ, ਮਨੀ, ਮਣੀ ਨਹੀਂ ਪੜ੍ਹਨਾ। ਮਨੀ ਸੁਖਮਨੀ ਮਹੱਲਾ ਪੰਜਵਾ, ਸ਼ਲੋਕ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦ ਗੁਰ ਏ ਨਮಃ, ਜੁਗਾਦ ਗੁਰ ਏ ਨਮಃ। ਹੁਣ ਇਹ ਧਿਆਨ ਰੱਖਣਾ, ਇੱਥੇ ਵੱਖਰੇ ਵੱਖਰੇ ਸ਼ਬਦ ਲਿਖੇ ਨੇ ਤੇ ਵੱਖਰੇ ਵੱਖਰੇ ਉਚਾਰਨ ਕਰਨੇ ਨੇ। ਆਦ ਗੁਰ ਏ ਨਮಃ, ਕਈ ਸੰਗਤਾਂ ਪੜ੍ਹ ਜਾਂਦੀਆਂ ਆਦ ਗੁਰੇ ਨਮಃ, ਗੁਰੇ ਇਕੱਠਾ ਪੜ੍ਹ ਜਾਂਦੀਆਂ, ਪਰ ਵੱਖਰਾ ਵੱਖਰਾ ਪੜ੍ਹਨਾ ਹੈ। ਜੁਗਾਦ, ਜੁਗਾਦ ਕੱਸ ਕੇ ਬੋਲਣਾ, ਜੁਗਾਦ। ਗੁਰ ਏ ਨਮಃ, ਨਮಃ ਇਹ ਜਿਹੜੇ ਸ਼ਬਦ ਨੇ ਮੁਕਤੇ ਨੇ ਤਿੰਨੇ, ਧਿਆਨ ਰੱਖਣਾ ਕੋਈ ਦਲਾਵਣ ਲੱਗ ਜਾਣ। ਨਮಃ ਸਤਿਗੁਰ ਏ ਨਮಃ, ਸ੍ਰੀ ਗੁਰਦੇਵ ਏ ਨਮಃ। ਅਸ਼ਟਪਦੀ। ਸਿਮਰੋ ਸਿਮਰ ਸਿਮਰ, ਇੱਥੇ ਵਿਸਰਾਮ। ਸੁਖ ਪਾਵੋ ਪਾਵੋ, ਕਲ ਕਲੇਸ਼ ਵਿਸਰਾਮ, ਤਨ ਮਾਹੇ ਮਿਟਾਵੋ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਅਗਣਤ ਅਨੇਕੈ। ਜਪਤ ਤੇ ਵਿਸਰਾਮ ਹੈ, ਇਹਨੂੰ ਅਗਣਤ ਪੜ੍ਹਨਾ ਹੈ, ਅਗਣਤ ਨਹੀਂ ਪੜ੍ਹਨਾ। ਕਈ ਸੰਗਤਾਂ ਪੜ੍ਹ ਜਾਂਦੀਆਂ ਅਗਣਤ, ਪਰ ਐੜਾ ਸੰਬੰਧਕ ਲਾ ਕੇ ਅਗਣਤ, ਹਾਂ, ਅਨੇਕੈ।
ਅਗਣਤ।
ਵੇਦ ਪੁਰਾਣ ਸਿਮਰਤ ਸੁਧਾਖਿਅਰ, ਸੁਧਾਖਿਅਰ ਪੜ੍ਹਨਾ, ਸਿਮਰ ਤੇ ਵਿਸਰਾਮ ਹੈ। ਸੁਧਾਖਿਅਰ ਖੱਖੇ ਸਿਹਾਰੀ ਐੜਾ ਤੇ ਰਾਰਾ, ਥੱਲੇ ਜਈਆ ਲੱਗਿਆ ਨੇ, ਖੱਖੇ ਸਿਹਾਰੀ ਤੇ ਐੜਾ ਬਣ ਜਾਣਾ ਹੈ। ਸੁਧਾਖਿਅਰ ਕੀਨੇ RAM ਨਾਮ ਇੱਕ ਆਖਿਰ, ਆਖਿਰ ਵੀ ਉਸੇ ਤਰ੍ਹਾਂ ਪੜ੍ਹਨਾ ਹੈ। ਕਿਨਕਾ, ਨੰਨੇ ਦੀ ਆਵਾਜ਼ ਉਚਾਰਨ ਹੋਵੇ, ਕਿਨਕਾ ਏਕ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਮਹਿਮਾ ਤੇ ਵਿਸਰਾਮ ਹੈ, ਧਿਆਨ ਰੱਖਣਾ, ਦਲਾਵਾਂ ਲੱਗੀਆਂ। ਕਾਂਖੀ ਏਕੈ ਦਰਸ ਤੁਹਾਰੋ, ਕਾਂਖੀ ਤੇ ਵਿਸਰਾਮ ਹੈ। ਨਾਨਕ ਓਨ ਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਰਹਾਉ। ਪ੍ਰਭ ਕੈ ਸਿਮਰਨ, ਇਸ ਪੰਕਤੀ ਦੇ ਵਿੱਚ ਸਾਰੇ ਵਿਸਰਾਮ ਸਿਮਰਨ ਤੇ ਲੱਗਣਗੇ, ਇਹ ਧਿਆਨ ਰੱਖਣਾ। ਤੇ ਪ੍ਰਭ ਕੇ ਨਹੀਂ ਪੜ੍ਹਨਾ, ਪ੍ਰਭ ਕੈ ਪੜ੍ਹਨਾ, ਦਲਾਵਾਂ ਲੱਗੀਆਂ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਦੁਸ਼ਮਨ, ਦੁਸ਼ਮਨ ਨਹੀਂ ਪੜ੍ਹਨਾ।
ਦੁਸ਼ਮਣ।
ਹਾਂ, ਕਈ ਸੰਗਤਾਂ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰਦੇ ਨੇ ਦੁਸ਼ਮਣ। ਇਹ ਸੱਸੇ ਨੂੰ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਇਸ ਦਾ ਉਚਾਰਨ ਹੈ ਦੁਸ਼ਮਣ, ਦੁਸ਼ਮਣ, ਸੱਸੇ ਦੀ ਆਵਾਜ਼ ਉਚਾਰਨ ਕਰਨੀ ਹੈ। ਟਰੈ, ਟਰੇ ਨਹੀਂ ਪੜ੍ਹਨਾ। ਬਸ ਇਸ ਪਾਠ ਦੇ ਵਿੱਚ ਤੁਸੀਂ ਇਹ ਧਿਆਨ ਰੱਖਣਾ ਕਿ ਦਲਾਵਾਂ ਜਿੱਥੇ ਲੱਗੀਆਂ ਉੱਥੇ ਦਲਾਵਾਂ ਲਾ ਕੇ ਉਚਾਰਨ ਕਰਨਾ ਹੈ। ਪ੍ਰਭ ਸਿਮਰਤ ਕਛ ਬਿਗਨ ਨਾ ਲਾਗੈ, ਪ੍ਰਭ ਕੈ ਸਿਮਰਨ ਅਨ ਦਿਨ ਜਾਗੈ, ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ, ਪ੍ਰਭ ਕਾ ਸਿਮਰਨ ਸਾਧ ਕੈ ਸੰਗ ਸਰਬ ਨਿਧਾਨ ਨਾਨਕ ਹਰ ਰੰਗ। ਪ੍ਰਭ ਕੈ ਸਿਮਰਨ, ਜਿੱਥੇ ਮੈਂ ਰੁਕਦਾ ਪਹਿਲੀ ਵਾਰ ਉੱਥੇ ਵਿਸਰਾਮ ਹੈ।
ਠੀਕ ਹੈ।
ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਪ੍ਰਭ ਕੈ ਸਿਮਰਨ ਤੀਰਥ ਇਸਨਾਨੀ। ਇਸਨਾਨੀ ਪੜ੍ਹਨਾ, ਇਸ਼ਨਾਨੀ ਨਹੀਂ ਪੜ੍ਹਨਾ।
ਇਸਨਾਨੀ।
ਹਾਂ, ਇਸਨਾਨੀ। ਪ੍ਰਭ ਕੈ ਸਿਮਰਨ ਦਰਗਹਿ ਮਾਨੀ, ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਹੋਏ ਸੋ ਭਲਾ। ਇਸ ਤਰ੍ਹਾਂ ਭੱਲਾ ਨਹੀਂ ਪੜ੍ਹਨਾ, ਭਲਾ ਬੋਲਣਾ। ਪ੍ਰਭ ਕੈ ਸਿਮਰਨ ਸੁਫਲ ਫਲਾ, ਇਹਨੂੰ ਸੋ ਫਲ ਫਲਾ ਨਹੀਂ ਪੜ੍ਹਨਾ, ਸੁਫਲ।
ਸੁਫਲ।
ਇਕੱਠਾ ਹੀ ਪੜ੍ਹਨਾ, ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ, ਲਾਗੋ ਪਾਏ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਤ੍ਰਿਸ਼ਨਾ ਬੁਝੈ। ਇਹਨੂੰ ਪੋਲਾ ਬੋਲਣਾ ਹੈ, ਕਿਉਂਕਿ ਇੱਥੇ ਤ੍ਰਿਸ਼ਨਾ ਅਗਨੀ ਦਾ ਨਾਂ ਹੈ, ਤ੍ਰਿਸ਼ਨਾ ਦਾ, ਇਹਨੂੰ ਪੋਲਾ ਬੋਲਣਾ ਹੈ, ਬੁਝੈ, ਬੁੱਝੈ ਨਹੀਂ ਬੋਲਣਾ। ਪ੍ਰਭ ਕੈ ਸਿਮਰਨ ਸਭ ਕਿਛ ਸੁਝੈ, ਕਿਛ ਸੁਝੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਮਲ, ਮਲ ਨਹੀਂ ਕਹਿਣਾ ਇਹਨੂੰ, ਮਨ ਕੀ ਮਲ ਜਾਏ। ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ, ਪ੍ਰਭ ਜੀ ਬਸਹਿ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਨਾਨਕ ਤੇ ਵਿਸਰਾਮ। ਪ੍ਰਭ ਕੋ ਸਿਮਰਹਿ ਸੇ ਧਨਵੰਤੇ, ਪ੍ਰਭ ਕੋ ਸਿਮਰਹਿ ਸੇ ਪਤਵੰਤੇ, ਪ੍ਰਭ ਕੋ ਸਿਮਰਹਿ ਸੇ ਜਨ ਪਰਵਾਨ, ਪ੍ਰਭ ਕੋ ਸਿਮਰਹਿ ਸੇ ਪੁਰਖ ਪ੍ਰਧਾਨ, ਪ੍ਰਭ ਕੋ ਸਿਮਰਹਿ ਸੇ ਬੇਮੁਹਤਾਜੇ, ਸੇ ਬੇਮੁਹਤਾਜੇ, ਇਹ ਜਿਹੜਾ ਪਾਠ ਇਕੱਠਾ ਹੈ, ਬੇਮੁਹਤਾਜੇ ਇਕੱਠਾ ਹੀ ਉਚਾਰਨ ਕਰਨਾ ਤੇ ਸੱਸੇ ਨੂੰ ਸਿਹਾਰੀ ਇਹ ਧਿਆਨ ਰੱਖਣਾ। ਸੇ ਬੇਮੁਹਤਾਜੇ ਪ੍ਰਭ ਕੋ ਸਿਮਰਹਿ ਸੇ ਸਰਬ ਕੇ ਰਾਜੇ। ਸਰਬ ਕੇ ਰਾਜੇ, ਰਾਜੇ ਨਹੀਂ ਬੋਲਣਾ, ਰਾਜੇ। ਪ੍ਰਭ ਕੋ ਸਿਮਰਹਿ ਸੇ ਸਰਬ ਕੇ ਰਾਜੇ, ਪ੍ਰਭ ਕੋ ਸਿਮਰਹਿ ਸੇ ਸੁਖ ਵਾਸੀ, ਪ੍ਰਭ ਕੋ ਸਿਮਰਹਿ ਸਦਾ ਅਬਨਾਸੀ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰਵਾਲਾ। ਪ੍ਰਭ ਕੋ ਸਿਮਰਹਿ, ਇਹਨੂੰ ਸਿਮਰਹਿ ਪੜ੍ਹਨਾ, ਸਿਮਰਹਿ ਜਿਹੜਾ ਹਾਹੇ ਨੂੰ ਸਿਹਾਰੀ ਲੱਗੀ, ਇਹਨੇ ਅੱਧੀਆਂ ਦਲਾਵਾਂ ਦੀ ਆਵਾਜ਼ ਦੇਣੀ ਹੈ, ਅੱਧੀਆਂ ਦਲਾਵਾਂ ਦੀ ਆਵਾਜ਼। ਕਈ ਸੰਗਤਾਂ ਪੜ੍ਹਦੇ ਸਿਮਰਹਿ, ਸਿਮਰਹਿ ਨਹੀਂ ਪੜ੍ਹਨਾ ਇਹਨੂੰ, ਸਿਮਰਹਿ।
ਸਿਮਰਹਿ।
ਪ੍ਰਭ ਕੋ ਸਿਮਰਹਿ ਸੇ ਪਰਉਪਕਾਰੀ, ਪ੍ਰਭ ਕੋ ਸਿਮਰਹਿ ਤਿਨ ਸਦ ਬਲਿਹਾਰੀ, ਪ੍ਰਭ ਕੋ ਸਿਮਰਹਿ ਸੇ ਮੁਖ ਸੁਹਾਵੇ, ਪ੍ਰਭ ਕੋ ਸਿਮਰਹਿ ਤਿਨ ਸੂਖ ਬਿਹਾਵੈ, ਪ੍ਰਭ ਕੋ ਸਿਮਰਹਿ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰਹਿ ਤਿਨ ਨਿਰਮਲ ਰੀਤਾ, ਪ੍ਰਭ ਕੋ ਸਿਮਰਹਿ ਤਿਨ ਅਨੰਦ ਘਨੇਰੇ। ਸਾਰੇ ਵਿਸਰਾਮ ਸਿਮਰਹਿ ਤੇ। ਪ੍ਰਭ ਕੋ ਸਿਮਰਹਿ ਬਸਹਿ ਹਰ ਨੇਰੇ। ਸੰਤ ਕਿਰਪਾ ਤੇ ਕਿਰਪਾ ਜਲਦੀ ਦੇ ਨਾਲ, ਕਿਰਪਾ ਨਹੀਂ ਪੜ੍ਹਨਾ, ਇੱਥੇ ਪੈਰ ਵਿੱਚ ਰਾਰਾ ਲੱਗਾ ਹੈ, ਕਿਰਪਾ। ਸੰਤ ਕਿਰਪਾ ਤੇ ਅਨ ਦਿਨ ਜਾਗ, ਨਾਨਕ ਸਿਮਰਨ ਪੂਰੈ ਭਾਗ, ਨਾਨਕ ਤੇ ਵਿਸਰਾਮ। ਪ੍ਰਭ ਕੈ ਸਿਮਰਨ ਕਾਰਜ ਪੂਰੇ। ਇਹ ਧਿਆਨ ਰੱਖਣਾ ਕਿ ਅੱਗੇ ਵੀ ਆਪਾਂ ਬੇਨਤੀ ਕੀਤੀ ਹੈ, ਦਲਾਵਾਂ ਦਾ ਧਿਆਨ ਰੱਖਣਾ। ਪ੍ਰਭ ਕੇ ਨਹੀਂ ਪੜ੍ਹਨਾ, ਬਹੁਤੀਆਂ ਸੰਗਤਾਂ ਕੇ ਪੜ੍ਹਦੀਆਂ, ਪ੍ਰਭ ਕੇ ਸਿਮਰਨ, ਪ੍ਰਭ ਕੈ ਸਿਮਰਨ ਪੜ੍ਹਨਾ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੂ ਨਾ ਝੂਰੇ। ਹੁਣ ਇੱਥੇ ਔਂਕੜ ਲੱਗਾ ਕਬਹੂ, ਇਹਨੂੰ ਪੜ੍ਹਨਾ ਕਬਹੂ।
ਕਬਹੂ।
ਹਾਂ, ਤੇ ਸੰਗਤਾਂ ਕਾਹਲ ਵਿੱਚ ਕਬਹੂ ਪੜ੍ਹ ਜਾਂਦੀਆਂ, ਕਬਹੂ, ਕਬਹੂ ਹੁੰਦਾ ਦੋ ਦਲੈਂਕੜਾਂ ਦੇ ਨਾਲ, ਇੱਥੇ ਲੱਗਾ ਔਂਕੜ, ਇਹ ਧਿਆਨ ਰੱਖਣਾ। ਕਬਹੂ ਨਾ ਝੂਰੇ, ਪ੍ਰਭ ਕੈ ਸਿਮਰਨ ਹਰ ਗੁਣ ਬਾਨੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ, ਪ੍ਰਭ ਕੈ ਸਿਮਰਨ ਨਿਹਚਲ ਆਸਣ, ਪ੍ਰਭ ਕੈ ਸਿਮਰਨ ਕਮਲ ਬਿਗਾਸਣ। ਸਾਰੇ ਵਿਸਰਾਮ ਸਿਮਰਨ ਤੇ ਲਾਉਣੇ ਨੇ। ਪ੍ਰਭ ਕੈ ਸਿਮਰਨ ਅਨਹਦ ਚੁਨਕਾਰ, ਸੁਖ ਪ੍ਰਭ ਸਿਮਰਨ ਕਾ, ਕਾ ਤੇ ਵਿਸਰਾਮ। ਅੰਤ ਨ ਪਾਰ ਸਿਮਰਹਿ ਸੇ ਜਨ, ਵਿਸਰਾਮ। ਜਿਨ ਕੋ ਪ੍ਰਭ ਮਾਇਆ, ਮਾਇਆ ਨਹੀਂ ਪੜ੍ਹਨਾ, ਮਾਇਆ ਪੜ੍ਹਨਾ।
ਠੀਕ ਹੈ।
ਨਾਨਕ ਤਿਨ ਜਨ ਸਰਨੀ ਪਿਆ, ਸਰਨੀ ਪੜ੍ਹਨਾ, ਸ਼ਰਨੀ ਨਹੀਂ ਪੜ੍ਹਨਾ। ਇੱਥੇ ਸੱਸੇ ਦੇ ਪੈਰ ਵਿੱਚ ਬਿੰਦੀ ਨਹੀਂ ਲਾਉਣੀ। ਸਰਨੀ ਪਿਆ ਹਰ ਸਿਮਰਨ ਕਰ, ਵਿਸਰਾਮ। ਭਗਤ ਪ੍ਰਗਟਾਏ ਹਰ ਸਿਮਰਨ ਲਗ, ਵੇਦ ਉਪਾਏ, ਲਗ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ।
ਹਰ ਸਿਮਰਨ ਲਗ ਵੇਦ ਉਪਾਏ, ਹਰ ਸਿਮਰਨ ਭਏ ਸਿੱਧ ਜਤੀ ਦਾਤੇ, ਹਰ ਸਿਮਰਨ ਨੀਚ ਚਹੁ ਕੁੰਟ ਜਾਤੇ, ਹਰ ਸਿਮਰਨ ਧਾਰੇ ਸਭ ਧਰਨਾ, ਸਿਮਰ ਸਿਮਰ, ਇੱਥੇ ਵਿਸਰਾਮ। ਹਰ ਕਾਰਨ ਕਰਨਾ, ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮਹਿ ਵਿਸਰਾਮ। ਆਪ ਨਿਰੰਕਾਰਾ ਕਰ ਕਿਰਪਾ ਵਿਸਰਾਮ। ਜਿਸ ਆਪ ਬੁਝਾਇਆ ਬੁਝਾਇਆ, ਨਾਨਕ ਗੁਰਮੁਖ, ਇੱਥੇ ਵਿਸਰਾਮ। ਹਰ ਸਿਮਰਨ ਤਿਨ ਪਾਇਆ, ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਸੋ ਸੰਗਤ ਜੀ, ਆਪਣੀ ਸੰਥਿਆ ਇੱਕ ਅਸ਼ਟਪਦੀ ਹੋ ਚੁੱਕੀ ਹੈ ਸੁਖਮਨੀ ਸਾਹਿਬ ਦੀ। ਸੋ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।